ਹਾਂਜੀ ਮਿੱਤਰੋ, ਪਹੁੰਚ ਗਏ ਬਾਈ ਆਪਾਂ ਵੀ ਨਾਭੇ ਮੰਡੀ ਤੇ। ਪੂਰਾ ਇੱਕ ਨੰਬਰ ਮਾਹੌਲ ਆ, ਦੁਕਾਨਾਂ ਦੁਕੂਨਾਂ ਪਰ ਬਾਹਰ ਲੱਗੀਆਂ ਨੇ, ਅੰਦਰ ਜਾ ਕੇ ਦੇਖਦੇ ਆ ਮਾਹੌਲ ਕੀ ਬਣਦਾ ਜੁੜਦਾ। ਘੋੜੇ ਬਹੁਤ ਆਈ ਜਾਂਦੇ ਆ, ਕੱਲ੍ਹ ਨੂੰ ਵੀ ਬਹੁਤ ਆਉਣੇ ਆ। ਤੇ ਐਂਟਰੀ। ਹਾਂਜੀ ਮਿੱਤਰੋ, ਆ ਹੋ ਗਏ ਐਂਟਰ ਆਪਾਂ ਮੰਡੀ ਦੇ ਵਿੱਚ। ਉਹ ਸਾਹਮਣੇ ਲੈ ਬਸ਼ੇਰਾ ਮੱਥੇ ਲੱਗ ਗਿਆ ਆਪਣੇ ਪਹਿਲਾਂ ਹੀ। ਚੈੱਕ ਕਰਦੇ ਆ, ਹੁਣੇ ਹੀ ਦੇਖਦੇ ਆ, ਚੱਲ ਪਹਿਲਾਂ ਜਾ ਕੇ। ਦੇਖੋ ਮਿੱਤਰੋ ਨਜ਼ਾਰਾ ਨਾਭੇ ਮੰਡੀ ਦਾ।
ਜੀ, ਮੋਟਰਸਾਈਕਲ ਗੱਡੀਆਂ ਸਾਈਡ ਤੇ ਕਰਦੇ, ਰਸਤੇ 'ਚ ਵਾਰ-ਵਾਰ ਬੇਨਤੀ ਕੀਤੀ ਜਾਂਦੀ ਹੈ।
ਬਾਈ, ਕੀ ਨਾਮ ਆ ਜੀ ਘੋੜੇ ਦਾ?
ਬਾਈ, ਸ਼ਾਨਦਾਰ ਜੀ।
ਠੀਕ ਆ, ਕਿਹੜੇ ਦਾ ਬਾਈ?
ਅਲੀ ਕਿਰਲਗੜ੍ਹ।
ਅਲੀ ਕਰ ਲੱਗ। ਕਿੰਨੇ ਟਾਈਮ ਦਾ ਹੋ ਗਿਆ ਜੀ?
ਇਹ ਦੋ ਦੰਦ ਹੋ ਗਿਆ ਜੀ।
ਦੋ ਦੰਦ, ਠੀਕ ਆ। ਯਾ ਮਿੱਤਰੋ, ਦੋ ਦੰਦ ਬਸ਼ੇਰਾ ਹੋ ਗਿਆ। ਛੱਡਣ ਤਾਂ ਨਹੀਂ ਲੱਗੇ ਵੀਰੇ ਹਜੇ ਘੋੜੀਆਂ ਤੇ?
ਘੋੜੀਆਂ ਨੇ ਛੱਡਤਾ ਜੀ।
ਛੱਡ। ਕਿੰਨੀ ਫੀਸ ਆ ਵੀਰੇ?
ਇਹਦੀ ਫੀਸ 41,000 ਜੀ।
ਠੀਕ ਆ, 41,000 ਫੀਸ ਆ ਬਾਈ। ਕਿਹੜਾ ਪਿੰਡ ਆ ਵੀਰੇ?
ਅੰਮ੍ਰਿਤਸਰ ਜੀ।
ਅੰਮ੍ਰਿਤਸਰ, ਠੀਕ ਆ।
ਮਾਂ ਜੀ ਡਾਇਰੈਕਟ ਸ਼ਾਨਦਾਰ ਦੀ ਹੈ ਜੀ।
ਠੀਕ ਆ, ਮਾਂ ਬਾਈ ਸ਼ਾਨਦਾਰ ਦੀ ਆ ਡਾਇਰੈਕਟ। ਦੇਖੋ ਮਿੱਤਰੋ, ਮਾਹੌਲ ਚੈੱਕ ਕਰੋ, ਘੋੜਾ ਅੜੀ ਕਰਦਾ, ਨਿਕਲਦਾ ਨਹੀਂ, ਬੰਦੇ ਸਾਰੇ ਦਾਲੇ ਹੋਏ ਫਿਰਦੇ ਆ। ਮੇਲਾ ਲੱਗਿਆ ਪਿਆ ਇੱਕ ਘੋੜੇ ਕੋਲੇ। ਅੱਧਾ ਪੌਣਾ ਘੰਟਾ ਹੋ ਗਿਆ ਬਾਈਆਂ ਨੂੰ ਟੱਕਰਾਂ ਮਾਰਦੇ ਨੂੰ।
ਬਾਈ ਜੀ, ਦਫ਼ਤਰ ਦੇ ਪਾਸੇ ਇਕੱਠ ਨਾ ਕਰੋ, ਸਾਈਡ ਤੇ ਹੋਵੋ, ਬਾਅਦ ਚ ਨਾ ਕਿਸੇ ਘੋੜੇ ਨੂੰ ਸੱਟ ਫੇਟ ਮਾਰੇ।
ਕਰੋ ਚੈੱਕ ਮਿੱਤਰੋ, ਮਾਹੌਲ ਪੂਰਾ ਗਰਮ ਆ, ਇੱਕ ਨੰਬਰ ਗੱਲਬਾਤ ਹੋਈ ਪਈ ਆ। ਹਾਂ, ਕਿਉਂ ਬਾਈ, ਬਣਦੀ ਆ ਨਾ ਗੱਲ, ਰੂਹ ਖਿੜ ਜਾਂਦੀ ਆ ਇੱਥੇ ਆ ਕੇ, ਹਨਾ? ਬਹੁਤ ਤੇਜ਼ ਹੋਣੀ ਆ।
ਬਾਈ ਜੀ।
ਬਾਈ, ਦੇਖੀ ਮਾੜਾ।
ਦੇਖ ਲਈ, ਇੱਧਰ ਵੀ ਦੇਖ ਕੰਮ ਬਾਈ। ਬੋਰ ਦੀ ਰਨਿੰਗ ਓਏ ਓਏ ਯਾਰ ਕੰਮ ਹੀ। ਮੰਡੀ 'ਚ ਰੌਣਕ ਦੇਖ ਲਓ ਮਿੱਤਰੋ, ਫੁੱਲ ਆ। ਆਪਣੇ ਨਾਲ ਦੇ ਆਏ ਨਹੀਂ, ਜੀ ਤਾਂ ਉਹਨਾਂ ਦਾ ਬਹੁਤ ਕਰਦਾ ਸੀਗਾ, ਪਰ ਕੰਮ 'ਚ ਵਿਚਾਰੇ ਫਸੇ ਹੋਏ ਆ ਯਾਰ। ਮੈਂ ਵੀ ਇਕੱਲਾ ਹੀ ਆ, ਕੋਈ ਇੱਕ ਮੁੰਡਾ ਹੀ ਆ ਨਾਲ, ਪਰ ਇੱਥੇ ਜੀ ਬਹੁਤ ਲੱਗਦਾ ਹਨਾ।
ਨਹੀਂ।
ਨਾਲ ਤੈਨੂੰ ਕਿਹਾ ਤਾਂ ਹੈ ਵੀ ਇੱਕ ਮੁੰਡਾ ਵਾ, ਇੱਕ ਹੀ ਆ ਤੂੰ, ਹੋਰ ਦੋ ਹੁਣ ਦੋ ਆਏ ਹੋਏ ਆ, ਚਾਰ ਮੁੰਡੇ।
ਇੱਕ ਮੁੰਡਾ। ਦੋ ਹੋਏ ਹੋਏ ਆ।
ਮਾਹੌਲ ਤੁਸੀਂ ਆਪ ਹੀ ਦੇਖ ਲਓ ਪੂਰਾ।
ਮੈਂ ਵੀ ਆ ਜੀ, ਮੈਂ ਵੀ ਆ ਜੀ।
ਮੰਡੀ ਯਾਰ ਸਾਰੀ ਇੱਥੇ ਹੀ ਵੱਜੀ ਪਈ ਆ। ਅਸੀਂ ਸਵੇਰ ਦੇ ਸਾਰੀ ਮੰਡੀ ਘੁੰਮ ਕੇ ਫਿਰ ਇੱਥੇ ਆ ਜਾਂਦੇ ਆ।
ਕਹਿੰਦਾ ਦੇਖੋ ਮੈਂ ਵੀ ਆ ਜੀ।
ਇੱਥੇ ਬਹੁਤ ਨਜ਼ਾਰਾ। ਆਪਾਂ ਵੀ ਆ ਜੀ।
ਆਪਾਂ ਵੀ ਆ ਜੀ।
ਕਿਹਾ ਮਾਹੌਲ ਹੈਗਾ ਨਾ ਪੂਰਾ ਘੈਂਟ ਕਰਮ। ਅਦਾਬ ਸਟਾਲੀਅਨ ਅਦਾਬ। ਇਹ ਖੜਿਆ ਨਹੀਂਗਾ ਬਾਈ, ਚੇਂਜ ਕਰਤਾ ਬਾਈਆਂ ਨੇ, ਉਹਦਾ ਖੜਦਾ ਨਹੀਂਗਾ।
ਆ ਰਾਤ ਦਾ ਮਾਹੌਲ ਦੇਖ ਲਓ ਮਿੱਤਰੋ ਮੰਡੀ ਦਾ। ਬਸ ਹੁਣ ਪੈਨੇ ਆ ਜਾ ਕੇ, ਸਵੇਰੇ ਫੇਰ ਗੇੜੇ ਦੇਵਾਂਗੇ। ਮੀਂਹ ਆ ਗਿਆ ਸੀ ਬਹੁਤ, ਘੋੜੇ ਤਾਂ ਘਰੇ ਲੈ ਗਏ ਆ, ਵੇਚਣ ਵੂਚਣ ਵਾਲੇ ਜਾਨਵਰ ਤਾਂ ਹਜੇ ਖੜੇ ਆ। ਬਾਕੀ ਆਪਾਂ ਸਾਰੇ ਪਾਸੇ ਗੇੜਾ ਵੀ ਨਹੀਂ ਦਿੱਤਾ। ਉਧਰੋਂ ਪਰੇ ਨੁਕਰਾ ਖੜਾ ਵਾ, ਘੋੜੇ ਕਾਫੀ ਖੜੇ ਆ। ਤੇ ਮਿਲਦੇ ਆ ਬਾਈ ਆਪਾਂ ਸਵੇਰੇ।
ਆ ਮੈਂ ਆਈ।